ਅੰਮ੍ਰਿਤਸਰ, ਆਲ ਇੰਡੀਆ ਅੱਤਵਾਦ ਪੀੜਿਤ ਐਸੋਸ਼ੀਏਸ਼ਨ ਦੇ ਚੇਅਰਮੈਨ ਡਾਕਟਰ ਬੀ ਆਰ ਹਸਤੀਰ ਦੇ ਦਿਸ਼ਾ ਨਿਰਦੇਸ਼ਾਂ ਤੇ ਐਸੋਸੀਏਸ਼ਨ ਵੱਲੋਂ ਕੀਤੀ ਗਈ ਮੀਟਿੰਗ। ਪੱਤਰਕਾਰ ਮਿੰਟੂ ਅਰੋੜਾ ਦੀ ਵਿਸ਼ੇਸ਼ ਰਿਪੋਰਟ।
ਅੱਜ ਦੀ ਜਿਹੜੀ ਮੀਟਿੰਗ ਹੈ, ਇਹ ਸਾਡੀ ਸੰਸਥਾ ਵੱਲੋਂ ਸਾਡੀ ਸੰਸਥਾ ਵੱਲੋਂ ਅੱਜ ਦੀ ਜਿਹੜੀ ਮੀਟਿੰਗ ਹੈ, ਇਹ ਜਿਹੜੇ ਇਸ਼ੂ ਸਾਡੇ ਪੈਂਡਿੰਗ ਬੜੇ ਸਾਲਾਂ ਤੋਂ ਚੱਲ ਰਹੇ ਆ ਤੇ ਉਦੋਂ ਅਸੀਂ ਥੋੜ੍ਹਾ ਉਹਦੇ ਉੱਤੇ ਕਾਰਵਾਈ ਕਰਾਉਣ ਲਈ, ਸੁਝਾਅ ਲੈਣ ਲਈ ਅਸੀਂ ਆਪਣੇ ਮੈਂਬਰ ਜਿਹੜੇ ਆਏ, ਕੁਛ ਮੈਂਬਰ, ਮਤਲਬ ਕੋਰ ਕਮੇਟੀ ਦਾ ਅਸੀਂ ਜਿਹੜਾ ਵਾ ਬਣਾਉਣ ਦੀ ਵਿਚਾਰ ਵਟਾਂਦਰਾ ਕੀਤਾ ਅੱਜ। ਤੇ ਇਹ ਸਾਡੀਆਂ ਜਿਹੜੇ ਮੈਂਬਰ ਆ, ਥੋੜ੍ਹੇ ਭੈਣਾਂ ਸਾਡੀਆਂ, ਇਹ ਸਾਰੇ ਇਹ ਅਸੀਂ ਇਕੱਠੇ ਹੋਏ ਹਾਂ, ਆਪੋ 'ਚ ਇੱਕ ਦੂਜੇ ਨਾਲ ਜਿਹੜਾ ਅਸੀਂ ਵਿਚਾਰ ਵਟਾਂਦਰਾ ਸਾਂਝਾ ਕੀਤਾ। ਕੁਛ ਹੁਣ ਅਗਲੇ ਸ਼ਨੀਵਾਰ ਅ, ਦੁਬਾਰਾ ਅਸੀਂ ਫਿਰ ਘੰਟੇ ਕੁ ਵਾਸਤੇ ਇੱਦਾਂ ਮੀਟਿੰਗ ਜਿਹੜੀ ਆ, ਜਿਹੜੇ ਮੈਂਬਰ ਅੱਜ ਇਹ ਆਏ ਆ, ਉਸ ਤੋਂ ਇਲਾਵਾ ਹੋਰ ਮਿਲਾ ਕੇ ਇਹ ਵਿਚਾਰ ਵਟਾਂਦਰਾ ਕਰਕੇ ਇੱਕ ਦੋ ਮੀਟਿੰਗਾਂ ਦੇ ਵਿੱਚ, ਇੱਕ ਦੋ ਸ਼ਨੀਵਾਰ ਜਿਹੜੇ ਹਫ਼ਤੇ ਹਫ਼ਤੇ ਬਾਅਦ ਵਿਚਾਰ ਸਪਤਾਹਿਕ ਮਤਲਬ ਜਿਹੜੀ ਮੀਟਿੰਗ ਕਰਕੇ ਤੇ ਫਿਰ ਅਸੀਂ ਕੋਰ ਕਮੇਟੀ ਦਾ ਗਠਨ ਕਰਾਂਗੇ, ਜਿਹੜੀ ਅੱਤਵਾਦ ਪੀੜਤ ਤੇ ਅ, ਪਰਿਵਾਰਾਂ ਦੀ, ਜਿਹੜੀ ਦੰਗਾ ਪੀੜਤਾਂ ਲਈ ਕੰਮ ਕਰੇਗੀ। ਇਹ ਕੋਰ ਕਮੇਟੀ ਜਿਹੜੀ ਆ, ਉਹ ਕੋਰ ਕਮੇਟੀ ਜਿਹੜੀ ਬਣਾ ਦਿੱਤੀ ਜਾਊਗੀ ਤੇ ਫਿਰ ਉਹ ਕੋਰ ਕਮੇਟੀ ਦੇ ਸੁਝਾਅ ਜਿਹੜੇ ਸਾਰੇ ਮਤਲਬ ਫਾਈਨਲ ਕਰਕੇ, ਏਜੰਡਾ ਤਿਆਰ ਕਰਕੇ ਤੇ ਸਰਕਾਰ ਅੱਗੇ ਤੇ ਮੰਤਰੀ ਸਾਹਿਬ ਜਿਹੜੇ ਆ ਉਹ ਅ, ਉਹਨਾਂ ਨੂੰ ਨਾਲ ਲੈ ਕੇ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹ ਅ, ਜਿਹੜੇ ਸਾਡੇ ਮੁੱਦੇ ਆ ਹੁਣ ਇਸ ਵੇਲੇ ਵਿ- ਅ, ਵਿਧਾਨ ਪਾਲਿਕਾ ਦੇ ਵਿੱਚ ਮੀਟਿੰਗ ਕੈਬਨਿਟ ਦੀ ਹੋ ਕੇ ਤੇ ਪਾਸ ਕੀਤੇ ਜਾਣ।
ਸਰ, ਲੱਗਦਾ ਨਹੀਂ ਕਿ ਪੰਜਾਬ ਸਰਕਾਰ ਜਿਹੜੀ ਅੱਤਵਾਦ ਪੀੜਤ ਪਰਿਵਾਰਾਂ ਨੂੰ ਇਗਨੋਰ ਕਰ ਰਹੀ ਹੈ, ਅਣਗੌਲਿਆ ਕਰ ਰਹੀ ਹੈ?
ਐਕਚੁਅਲੀ ਕੀ ਆ, ਸਰਕਾਰਾਂ ਬਦਲਦੀਆਂ ਰਹੀਆਂ ਨੇ ਤੇ ਪਹਿਲੀਆਂ ਸਰਕਾਰਾਂ ਨੇ ਕੁਛ ਕੰਮ ਕੀਤੇ ਆ, ਮਤਲਬ ਜਿਹੜੇ ਵੀ ਵਿੱਚ ਇਹ ਨਹੀਂ ਕਿ ਬਿਲਕੁਲ ਨਹੀਂ ਕੀਤਾ, ਪਰ ਅ, ਖਾਸ ਕਰਕੇ ਜਦੋਂ ਇਹ ਸਰਕਾਰ, ਇਸ ਸਰਕਾਰ ਤੋਂ ਸਾਨੂੰ ਆਸ ਜਿਹੜੀ ਜ਼ਿਆਦਾ ਸੀ ਵੀ ਜਿਹੜੀਆਂ ਪਹਿਲਾਂ ਸਰਕਾਰਾਂ ਜਿਹੜੀਆਂ ਨਹੀਂ ਕੰਮ ਕਰ ਸਕੀਆਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਇਹ ਇਹਨਾਂ ਲੋਕਾਂ ਦਾ ਸੋਚੇਗੀ। ਤੇ ਇਹ ਹੁਣ ਇਸ ਕਰਕੇ ਇਸ ਸਰਕਾਰ ਦੇ ਅੱਗੇ ਅਸੀਂ ਹੁਣ ਇਹ ਆਪਣਾ ਜਿਹੜਾ ਮੁੱਦੇ ਜਿਹੜੇ ਆ ਉਹ ਖਾਸ ਕਰਕੇ ਜਿਹੜਾ ਸਾਡੇ ਅੱਗੇ ਇੱਕ ਮੁੱਦਾ ਵਾ ਇਹ, ਕਿਉਂਕਿ ਜਿਨ੍ਹਾਂ ਨੂੰ ਲਾਲ ਕਾਰਡ ਦਿੱਤੇ ਹੋਏ ਆ, ਰੈੱਡ ਕਾਰਡ ਹੋਲਡਰ ਨੇ ਲੋਕ, ਦੰਗਾ ਪੀੜਤ ਆ, ਅੱਤਵਾਦ ਪੀੜਤ ਆ, ਪਰ ਉਹਨਾਂ ਰੈੱਡ ਕਾਰਡ ਦਾ ਜੇ ਉਹਨਾਂ ਨੂੰ ਕੋਈ ਬੈਨੀਫਿਟ ਹੀ ਨਹੀਂ ਮਿਲਿਆ, ਕਿਉਂਕਿ ਸਰਕਾਰ ਦੀ ਪਾਲਿਸੀ ਦੇ ਅਨੁਸਾਰ ਉੱਨੀ ਸੌ ਪਚਾਸੀ ਦੀ ਪਾਲਿਸੀ ਬਣੀ ਹੋਈ ਆ ਕਿ ਵਨ ਟਾਈਮ ਬੈਨੀਫਿਟ ਜਿਹੜਾ ਨਾ ਉਹਨਾਂ ਨੂੰ ਇੱਕ ਕਾਰਡ ਦੇ ਉੱਤੇ ਇੱਕ ਪਲਾਟ, ਫਲੈਟ ਜਾਂ ਕੋਈ ਕਮਰਸ਼ੀਅਲ ਸਥਾਨ, ਰਿਹਾਇਸ਼ੀ ਸਥਾਨ ਮਿਲਣਾ ਸੀ। ਤੇ ਉਹ ਜਿੱਥੋਂ ਤੱਕ ਸਾਡਾ ਅ, ਸਾਡਾ ਖਿਆਲ ਹੈ, ਮਤਲਬ ਕਿ ਇਹ ਹਾਰਡਲੀ ਵੀਹ ਪਰਸੈਂਟ ਲੋਕ ਹੋਣਗੇ ਜਿਹੜਾ ਇਹਨਾਂ ਨੂੰ ਬੈਨੀਫਿਟ ਮਿਲਿਆ। ਅੱਸੀ ਪਰਸੈਂਟ ਲੋਕ ਇਹੋ ਜਿਹੇ ਆ ਜਿਨ੍ਹਾਂ ਕੋਲ ਕਾਰਡ ਤੇ ਹੈਗੇ ਆ ਪਰ ਉਹਨਾਂ ਨੂੰ ਵਨ ਟਾਈਮ ਬੈਨੀਫਿਟ ਨਹੀਂ ਮਿਲਿਆ। ਸਾਡੀ ਪਹਿਲੀ ਕੋਸ਼ਿਸ਼ ਆ ਕਿ ਵਨ ਟਾਈਮ ਬੈਨੀਫਿਟ ਮਿਲੇ।
ਸਰ, ਪਿਛਲੀ ਵਾਰੀ ਕਾਫੀ ਵਾਰੀ ਦੇਖਿਆ ਗਿਆ ਕਿ ਜਿੰਨੀ ਵਾਰੀ ਮੀਟਿੰਗਾਂ ਹੋਈਆਂ ਵਾ, ਮਤਲਬ ਧਾਰੀਵਾਲ ਸਾਹਿਬ ਨੂੰ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਮੰਗ ਪੱਤਰ ਦਿੱਤਾ ਜਾਂਦਾ ਵਾ। ਕੀ ਕਾਰਨ ਹੈ ਕਿ ਮੁੱਖ ਮੰਤਰੀ ਸਾਹਿਬ ਮਿਲਣ ਲਈ ਟਾਈਮ ਹੀ ਨਹੀਂ ਦੇ ਰਹੇ?
ਹਾਂ, ਪਰ ਚਲੋ ਵਿੱਚ ਹੁਣ ਇਲੈਕਸ਼ਨ ਆ ਗਿਆ ਸੀ, ਇੱਕ ਇਲੈਕਸ਼ਨ ਨੇ ਆਹ ਸਾਲ ਦੇ ਪਿੱਛੇ ਇਲੈਕਸ਼ਨ ਦਾ ਲੋਕ ਸਭਾ ਇਲੈਕਸ਼ਨ ਨਿਕਲ ਗਿਆ, ਹੁਣ ਜਿਮਨੀ ਚੋਣ ਆ ਗਈ ਤੇ ਹੁਣ ਅਸੀਂ ਦੁਬਾਰਾ ਧਾਰੀਵਾਲ ਸਾਹਿਬ ਨੂੰ ਜਿਹੜਾ ਵਾ ਮਿਲਦੇ ਹਾਂ ਤੇ ਉਹਨਾਂ ਨੂੰ ਕਹਿੰਦੇ ਆ ਵੀ ਮਤਲਬ ਇਹਨੂੰ ਅੱਗੇ ਹੋ ਗਏ ਕੈਬਨਿਟ ਦੇ ਵਿੱਚ ਇਹਨੂੰ ਪਾਸ ਕਰਾਓ ਤੇ ਕਰਵਾਓ ਮੁੱਖ ਮੰਤਰੀ ਸਾਹਿਬ।